ਪ੍ਰੈਸ਼ਰ ਵੀ ਸੀਗਾ ਕੁਝ ਮਾਈਂਡ ਤੇ ਤਿਆਰੀ ਦੇ ਦੌਰਾਨ?
ਸਰ, ਪ੍ਰੈਸ਼ਰ ਮੈਂ ਇਸ ਤਰ੍ਹਾਂ ਕਹਾਂ ਕਿ ਮੈਂ ਆਪਣੇ ਆਪ ਨੂੰ ਬੜਾ ਮੇਨਟੇਨ ਰੱਖਿਆ, ਕਿਉਂਕਿ ਜਦੋਂ ਤੁਸੀਂ ਪ੍ਰੈਸ਼ਰ ਤੇ ਆ ਜਾਂਦੇ ਹੋ, ਮੈਂ ਦੇਖਿਆ ਵੀ ਕਈ ਵਾਰ ਸਾਹਮਣੇ ਪਈ ਹੋਈ ਚੀਜ਼ ਸਮਝ ਨਹੀਂ ਆਉਂਦੀ ਹੁੰਦੀ, ਪਰ ਇਹਦੇ ਵਿੱਚ ਜਦੋਂ ਤੁਸੀਂ ਅਪੀਅਰ ਹੋਣਾ ਹੈ ਤੇ ਤੁਸੀਂ ਪੇਪਰ ਦੇਣਾ ਹੈ, ਤੁਹਾਡੇ ਕਨਸੈਪਟ ਕਲੀਅਰਟੀ ਬਹੁਤ ਜ਼ਰੂਰੀ ਹੈ। ਸੋ ਤੁਹਾਨੂੰ ਇੱਕ ਪ੍ਰੈਸ਼ਰ ਨੂੰ ਅਪਾਰਟ ਰੱਖਣਾ ਪਏਗਾ।
ਨਹੀਂ, ਉਸ ਤਰ੍ਹਾਂ ਹਾਲਾਤ ਵੀ ਬਣੇ, ਦਿਲ ਜਦੋਂ ਧੱਕ ਧੱਕ ਕਰਦਾ ਹੁੰਦਾ ਕਿ ਯਾਰ ਹਾਏ ਮੈਂ ਕਰ ਰਿਹਾ, ਫਟਾਫਟ ਤਿਆਰੀ ਕਰ ਰਿਹਾ, ਕੁਝ ਇਸ ਤਰ੍ਹਾਂ ਦੇ ਵੀ ਬਣੇ?
ਤਿਆਰੀ ਵੇਲੇ ਤਾਂ ਨਹੀਂ ਹੁੰਦਾ, ਜਦੋਂ ਰਿਜ਼ਲਟ ਆਉਣਾ ਹੁੰਦਾ ਉਦੋਂ ਮੈਂ ਜ਼ਰੂਰ ਕਹੂੰਗਾ ਜੀ ਕੋਈ ਥੋੜ੍ਹਾ ਜਿਹਾ ਮਨ 'ਚ ਹੁੰਦਾ ਵੀ ਕੀ ਬਣੇਗਾ, ਕਿਸ ਤਰ੍ਹਾਂ ਹੋਏਗਾ, ਅਸੀਂ ਇੰਨੇ ਐਫਰਟ ਕੀਤੇ ਹੈ, ਰਿਜ਼ਲਟ ਕੀ ਹੋਏਗਾ, ਉਹਦੇ ਪ੍ਰਤੀ ਮੈਨੂੰ ਜ਼ਰੂਰ ਥੋੜ੍ਹਾ।
ਇੱਕ ਦਿਨ ਪਹਿਲਾਂ ਤੁਹਾਨੂੰ ਪਤਾ ਸੀ ਵੀ ਹੁਣ ਰਿਜ਼ਲਟ ਆਉਣਾ ਆ, ਮਿਹਨਤ ਤੇ ਵਿਸ਼ਵਾਸ ਸੀਗਾ ਜਾਂ ਮਤਲਬ ਲੱਗ ਰਿਹਾ ਸੀ ਵੀ ਯਾਰ ਕੁਝ ਵੀ ਹੋ ਸਕਦਾ, ਕਿਉਂਕਿ ਲਾਸਟ ਟਾਈਮ ਵੀ 3 ਨੰਬਰ ਦੇ ਪਿੱਛੇ ਥੋੜ੍ਹਾ ਜਿਹਾ ਰਹਿ ਗਏ ਸੀ?
ਇਸ ਤਰ੍ਹਾਂ ਸੀਗਾ ਜੀ ਕਿ ਮੈਂ ਜਿਹੜੇ ਪੇਪਰ 'ਚ 3 ਨੰਬਰ ਤੋਂ ਰਹਿ ਗਿਆ ਸੀਗਾ, ਮੈਂ ਕੱਲ੍ਹ ਆਪਣੇ ਨੰਬਰਸ ਪਰ ਸਬਜੈਕਟ ਵੀ ਚੈੱਕ ਕਰ ਰਿਹਾ ਸੀ, ਇਸ ਵਾਰੀ ਉਸ 'ਤੇ ਮੇਰੇ ਸਭ ਤੋਂ ਹਾਈਐਸਟ ਨੰਬਰ ਹੈ। ਚਲੋ ਅਪਾਰਟ ਫਰੋਮ ਕਿ ਮੇਰਾ ਵੈਸੇ ਵੀ ਮੈਂ ਪੰਜਾਬ ਤੇ ਹਰਿਆਣੇ ਦੋਨੋਂ ਸਟੇਟਸ ਦੇ ਵਿੱਚ ਟੌਪ ਕੀਤਾ, ਜਾਂ ਮਤਲਬ ਤੁਹਾਡਾ ਜਿਹੜਾ ਲਾਈਫ ਪਾਰਟਨਰ ਹੈ ਉਹਦੇ ਸਿੰਸੀਅਰ ਐਫਰਟਸ ਤੋਂ ਬਿਨਾਂ, ਕਿਉਂਕਿ my wife, she is a associate professor at Shaheed Kartar Singh Sarabha Dental College. ਉਹਨਾਂ ਨੇ ਸਵੇਰੇ ਕਾਲਜ ਜਾਣਾ ਹੈ, ਉਹਨਾਂ ਦਾ ਵੀ ਸ਼ਡਿਊਲ ਦੇਖੋ ਸਭ ਦਾ ਟਾਈਟ ਹੁੰਦਾ ਸੀਗਾ। ਰਾਤ ਨੂੰ ਮੈਂ ਜੇ 4 ਵਜੇ ਪੜ੍ਹ ਕੇ ਨੀਚੇ ਜਾਣਾ ਤਾਂ ਮੈਨੂੰ 1-1:30 ਵਜੇ ਦੇ ਕਰੀਬ ਕੌਫੀ ਜਾਂ ਚਾਹ ਦੀ ਲੋੜ ਹੋਣੀ ਹੈ ਜਾਂ ਕੁਛ ਥੋੜ੍ਹੀ ਭੁੱਖ ਲੱਗਣੀ ਹੈ, ਤਾਂ ਮੈਂ ਫੋਨ ਕਰ ਦੇਣਾ ਕਿ ਮੈਡਮ ਤੁਸੀਂ ਮੈਨੂੰ।
ਟਾਈਮ ਮੈਨੇਜਮੈਂਟ ਦੀ ਬੜੀ ਵੱਡੀ ਦਿੱਕਤ ਆਉਂਦੀ ਹੈ ਕਿ ਸਾਰੀ ਚੀਜ਼ਾਂ ਬੈਲੈਂਸ ਦੇ ਨਾਲ ਹੋਣੀਆਂ ਚਾਹੀਦੀਆਂ, ਕਿਉਂਕਿ ਟਾਈਮ ਤਾਂ ਉਹੀ 24 ਘੰਟੇ ਹੀ ਹੈ, ਉਹਦੇ ਵਿੱਚ ਸਟੱਡੀ ਵੀ ਕਰਨੀ, ਫਿਰ ਕੋਰਟ ਦਾ ਵੀ ਦੇਖਣਾ, ਫੈਮਿਲੀ ਵੀ ਦੇਖਣੀ, ਕਿਸ ਤਰੀਕੇ ਨਾਲ ਮੈਨੇਜ ਕੀਤਾ ਤੁਸੀਂ?
ਸਰ, ਇਸ ਤਰ੍ਹਾਂ ਹੁੰਦਾ ਵੀ ਲਾਈਕ ਅਸੀਂ ਜੇ ਕੋਰਟ ਸਵੇਰੇ 10 ਤੋਂ 4 ਹੈ ਸਾਡਾ ਟਾਈਮ, ਥੋੜ੍ਹਾ ਟਾਈਮ ਉੱਥੇ ਘਟਾਇਆ ਜਾ ਸਕਦਾ ਹੈ ਵੀ ਤੁਸੀਂ ਜੱਜਿਸ ਨੂੰ ਰਿਕੁਐਸਟ ਕਰ ਸਕਦੇ ਹੋ ਕਿ ਸਰ ਮੈਂ ਅਪੀਅਰ ਹੋਣਾ ਐਗਜ਼ਾਮਸ, ਸਾਰੇ ਕੋਆਪਰੇਟ ਕਰਦੇ ਆ। ਤੇ ਫੈਮਿਲੀ ਨਾਲ ਇਸ ਤਰ੍ਹਾਂ ਹੁੰਦਾ ਵੀ ਜਦੋਂ ਕੁਆਲਿਟੀ ਟਾਈਮ ਸਪੈਂਡ ਕਰਨਾ ਉਹ ਮੈਂ ਜ਼ਰੂਰ ਕਰਦਾ ਸੀ, ਉਹ ਤਾਂ ਸਗੋਂ ਮੇਰੇ ਲਈ ਇੱਕ ਜਿਹਨੂੰ ਕਹਿੰਦੇ ਨਾ ਮੋਰਲ ਬੂਸਟਰ ਸੀਗਾ ਜੀ। ਤੇ ਪ੍ਰੈਪਰੇਸ਼ਨ ਦਾ ਇਸ ਤਰ੍ਹਾਂ ਹੁੰਦਾ ਸੀ ਵੀ ਮੈਂ ਰਾਤ ਨੂੰ ਜ਼ਿਆਦਾ ਫੋਕਸ, ਕਿਉਂਕਿ ਸਵੇਰੇ ਤੁਸੀਂ ਕੰਮ 'ਤੇ ਹੋ, ਸ਼ਾਮ ਦੁਪਹਿਰ ਨੂੰ ਆ ਕੇ ਥੋੜ੍ਹੀ ਦੇਰ ਰੈਸਟ ਕੀਤਾ, ਸ਼ਾਮ ਨੂੰ ਤੁਸੀਂ ਕਈ ਵਾਰ ਕਲਾਇੰਟਸ ਵੀ ਸਾਨੂੰ ਇੱਥੇ ਅਟੈਂਡ ਕਰਨੇ ਪੈਂਦੇ ਆਫਿਸ ਦੇ ਵਿੱਚ, ਉਹ ਸਾਰਾ ਇੱਕ ਪ੍ਰੋਟੋਕੋਲ ਬਣਾ ਕੇ ਮੈਨੇਜ ਕਰਕੇ ਹੀ ਇਹ ਮਤਲਬ ਟਾਰਗੇਟ ਅਚੀਵ ਕੀਤਾ ਜਾ ਸਕਦਾ ਜੀ।
Jan Hetaishi, TRP नहीं भरोसा आपका।
ਲੁਧਿਆਣਾ ਦੇ ਬਹੁਤ ਹੀ ਮਿਹਨਤੀ ਵਕੀਲ ਪ੍ਰਭਜੋਤ ਸਿੰਘ ਸੱਚਦੇਵਾ ਹਾਇਰ ਜੁਡੀਸ਼ਰੀ ਦੇ ਜਿਨ੍ਹਾਂ ਨੇ ਐਗਜ਼ਾਮ ਹਾਲ ਹੀ ਦੇ ਵਿੱਚ ਕਲੀਅਰ ਕੀਤਾ ਹੈ, ਪੰਜਾਬ ਐਂਡ ਹਰਿਆਣਾ ਹਾਇਰ ਜੁਡੀਸ਼ਰੀ, ਮੇਰੇ ਨਾਲ ਇਸ ਵਕਤ ਮੌਜੂਦ ਨੇ। ਕਾਫੀ ਨਿੱਘੇ ਸੁਭਾਅ ਦੇ ਮਾਲਕ ਨੇ, ਕਾਫੀ ਖੁਸ਼ ਮਿਜ਼ਾਜ ਨੇ। ਆ ਵੈਸੇ ਵੀ ਖੁਸ਼ੀ ਦਾ ਦਿਨ ਹੈਗਾ ਆ, ਜਿਨ੍ਹਾਂ ਨੇ ਫਸਟ ਰੈਂਕ ਹੈ ਜਿਹੜਾ ਹਾਸਲ ਕੀਤਾ। ਸਰ, ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਕੰਗ੍ਰੈਚੁਲੇਸ਼ਨ।
Thank you ਜੀ, thank you very much.
Sir, ਕਿਸ ਤਰੀਕੇ ਦੇ ਨਾਲ ਐਗਜ਼ਾਮ ਰਿਹਾ ਔਰ ਕਿਸ ਤਰੀਕੇ ਦੀ ਤਿਆਰੀ ਤੁਹਾਨੂੰ ਕਰਨੀ ਪਈ ਹੈ?
ਸਰ, ਤਿਆਰੀ ਤਾਂ ਇਸ ਐਗਜ਼ਾਮ ਲਈ ਕੰਸਿਸਟੈਂਟਲੀ ਤੇ ਪ੍ਰੋਪਰ ਇੱਕ ਡੈਡੀਕੇਸ਼ਨ ਨਾਲ ਕਰਨੀ ਪੈਂਦੀ ਹੈ ਜੀ, ਕਿਉਂਕਿ ਜ਼ਿੰਮੇਵਾਰੀ ਜਿਹੜੀ ਇਹਦੇ ਵਿੱਚ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦੀ ਬੜੀ ਵੱਡੀ ਹੁੰਦੀ ਹੈ।
ਮੈਂ ਤੁਹਾਨੂੰ ਦੱਸਾਂ ਤੇ ਇੱਕ ਵਾਰੀ ਮੈਂ ਪਹਿਲਾਂ 2024 ਦੇ ਵਿੱਚ ਇੱਕ ਐਗਜ਼ਾਮ ਦਿੱਤਾ ਸੀਗਾ।
ਜੀ।
ਮੇਰਾ ਉਹ 3 ਨੰਬਰ ਤੋਂ ਸਿਵਲ ਲਾਅ ਇੱਕ ਰਹਿ ਗਿਆ ਸੀ, ਸਿਵਲ ਲਾਅ 2 ਦਾ। ਉਸ ਤੋਂ ਬਾਅਦ ਮੈਨੂੰ ਮੇਰਾ ਜਿਹੜਾ ਇੱਕ ਜਿਹਨੂੰ ਕਹਿੰਦੇ ਆ ਪੈਸ਼ਨ ਤੇ ਡੈਡੀਕੇਸ਼ਨ ਹੋਰ ਇਸ ਪ੍ਰੋਫੈਸ਼ਨ ਮੇਰੀ ਟਾਰਗੇਟ ਵੱਲ ਹੋਰ ਵਧੀ ਕਿ ਮੈਂ ਇਹਨੂੰ ਅਚੀਵ ਕਰਨਾ। ਸੋ ਉਸ ਕਰਕੇ ਜਿਹੜਾ ਐਫਰਟ ਸੀਗੇ ਬਈ ਅਪਾਰਟ ਫਰੋਮ ਸਾਡੀ ਜਿਹੜੀ ਪ੍ਰੈਕਟਿਸ ਹੈ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪ੍ਰੈਕਟਿਸ ਵੀ ਨਾਲ ਨਾਲ 7 ਸਾਲ ਦੀ ਪ੍ਰੈਕਟਿਸ ਜਿਹੜੀ ਮਿਨੀਮਮ ਚਾਹੀਦੀ ਹੈ, 35 ਸਾਲ ਏਜ ਚਾਹੀਦੀ ਹੈ, ਪਲੱਸ ਤੁਹਾਡੀਆਂ ਕੁਝ ਅਟਾਰਨੀਸ ਹੋਣੀਆਂ ਚਾਹੀਦੀਆਂ, ਹਰ ਸਾਲ 50 ਦੇ ਕਰੀਬ 3 ਸਾਲ ਦੀਆਂ ਅਟਾਰਨੀਸ ਦਿੱਤੀਆਂ ਜਾਂਦੀਆਂ, ਪਲੱਸ ਤੁਹਾਡੀ ਇਨਕਮ ਟੈਕਸ ਦੀ ਰਿਟਰਨ ਦੀ ਲਿਮਿਟ ਹੁੰਦੀ ਹੈ, ਉਹ ਫੁੱਲਫਿਲ ਹੋਣੀ ਚਾਹੀਦੀ ਹੈ।
ਸਰ, ਪ੍ਰੈਸ਼ਰ ਵੀ ਸੀਗਾ ਕੁਝ ਮਾਈਂਡ ਤੇ ਤਿਆਰੀ ਦੇ ਦੌਰਾਨ?
ਸਰ, ਪ੍ਰੈਸ਼ਰ ਮੈਂ ਇਸ ਤਰ੍ਹਾਂ ਕਹਾਂ ਕਿ ਮੈਂ ਆਪਣੇ ਆਪ ਨੂੰ ਬੜਾ ਮੇਨਟੇਨ ਰੱਖਿਆ, ਕਿਉਂਕਿ ਜਦੋਂ ਤੁਸੀਂ ਪ੍ਰੈਸ਼ਰ 'ਤੇ ਆ ਜਾਂਦੇ ਹੋ, ਮੈਂ ਦੇਖਿਆ ਵੀ ਕਈ ਵਾਰ ਸਾਹਮਣੇ ਪਈ ਹੋਈ ਚੀਜ਼ ਸਾਹਮਣੇ ਨਹੀਂ ਆਉਂਦੀ ਹੁੰਦੀ, ਪਰ ਇਹਦੇ ਵਿੱਚ ਜਦੋਂ ਤੁਸੀਂ ਅਪੀਅਰ ਹੋਣਾ ਹੈ ਅਤੇ ਤੁਸੀਂ ਪੇਪਰ ਦੇਣਾ ਹੈ, ਤੁਹਾਡੇ ਕੰਸੈਪਟ ਕਲੀਅਰਟੀ ਬਹੁਤ ਜ਼ਰੂਰੀ ਹੈ।
ਜੀ।
ਸੋ ਤੁਹਾਨੂੰ ਇੱਕ ਪ੍ਰੈਸ਼ਰ ਨੂੰ ਅਪਾਰਟ ਰੱਖਣਾ ਪਏਗਾ, ਠੀਕ ਹੈ ਨਾ ਜੀ। ਜਦੋਂ ਵੀ ਮੈਂ ਆਪਣੇ ਮੈਂਟਰਸ ਨਾਲ ਗੱਲ ਕਰਦਾ ਸੀ, ਆਪਣੇ ਟੀਚਰਸ ਨਾਲ ਗੱਲ ਕਰਦਾ ਸੀ, ਉਹਨਾਂ ਨੇ ਮੈਨੂੰ ਵੈਸੇ ਮੋਟੀਵੇਟ ਕਰਨ ਲਈ ਕਹਿਣਾ, ਯਾਰ ਤੂੰ ਪ੍ਰੈਕਟਿਸ ਤੇਰੀ ਠੀਕ ਹੈ।
ਹਾਂ, ਨਹੀਂ ਉਸ ਤਰ੍ਹਾਂ ਹਾਲਾਤ ਵੀ ਬਣੇ, ਦਿਲ ਜਦੋਂ ਧੱਕ ਧੱਕ ਕਰਦਾ ਹੁੰਦਾ ਕਿ ਯਾਰ ਹਾਏ ਮੈਂ ਕਰ ਰਿਹਾ, ਫਟਾਫਟ ਤਿਆਰੀ ਕਰ ਰਿਹਾ, ਕੁਝ ਇਸ ਤਰ੍ਹਾਂ ਦੇ ਵੀ ਬਣੇ ਨੇ?
ਤਿਆਰੀ ਵੇਲੇ ਤਾਂ ਨਹੀਂ ਹੁੰਦਾ, ਜਦੋਂ ਰਿਜ਼ਲਟ ਆਉਣਾ ਹੁੰਦਾ ਉਦੋਂ ਮੈਂ ਜ਼ਰੂਰ ਕਹੂੰਗਾ ਜੀ ਕੋਈ ਥੋੜ੍ਹਾ ਜਿਹਾ ਮਨ 'ਚ ਹੁੰਦਾ ਵੀ ਕੀ ਬਣੇਗਾ, ਕਿਸ ਤਰ੍ਹਾਂ ਹੋਏਗਾ, ਅਸੀਂ ਇੰਨੇ ਐਫਰਟ ਕੀਤੇ ਹੈ, ਰਿਜ਼ਲਟ ਕੀ ਹੋਏਗਾ, ਉਹਦੇ ਪ੍ਰਤੀ ਮੈਨੂੰ ਜ਼ਰੂਰ ਥੋੜ੍ਹਾ।
ਤੇ ਜਦੋਂ ਇੱਕ ਦਿਨ ਪਹਿਲਾਂ ਤੁਹਾਨੂੰ ਪਤਾ ਸੀ ਵੀ ਉਹਨੂੰ ਰਿਜ਼ਲਟ ਆਉਣਾ ਆ, ਮਿਹਨਤ ਤੇ ਵਿਸ਼ਵਾਸ ਸੀਗਾ ਜਾਂ ਮਤਲਬ ਲੱਗ ਰਿਹਾ ਸੀ ਵੀ ਯਾਰ ਕੁਝ ਵੀ ਹੋ ਸਕਦਾ, ਕਿਉਂਕਿ ਲਾਸਟ ਟਾਈਮ ਵੀ 3 ਨੰਬਰ ਦੇ ਪਿੱਛੇ ਥੋੜ੍ਹਾ ਜਿਹਾ ਰਹਿ ਗਏ ਸੀ?
ਇਸ ਤਰ੍ਹਾਂ ਸੀਗਾ ਜੀ ਕਿ ਮੈਂ ਜਿਹੜੇ ਪੇਪਰ 'ਚ 3 ਨੰਬਰ ਤੋਂ ਰਹਿ ਗਿਆ ਸੀਗਾ, ਮੈਂ ਕੱਲ੍ਹ ਆਪਣੇ ਨੰਬਰਸ ਪਰ ਸਬਜੈਕਟ ਵੀ ਚੈੱਕ ਕਰ ਰਿਹਾ ਸੀ, ਇਸ ਵਾਰੀ ਉਸ 'ਤੇ ਮੇਰੇ ਸਭ ਤੋਂ ਹਾਈਐਸਟ ਨੰਬਰ ਹੈ।
ਜੀ।
ਚਲੋ ਅਪਾਰਟ ਫਰੋਮ ਕਿ ਮੇਰਾ ਵੈਸੇ ਵੀ ਮੈਂ ਪੰਜਾਬ ਅਤੇ ਹਰਿਆਣੇ ਦੋਨੋਂ ਸਟੇਟਸ ਦੇ ਵਿੱਚ ਟੋਪ ਕੀਤਾ, ਪਰ ਮੇਰੇ ਉਹ ਪਾਰਟੀਕੂਲਰ ਸਬਜੈਕਟ 'ਤੇ, ਕਿਉਂਕਿ ਉਹ ਜਿਹੜੀ ਤੁਹਾਡੀ ਕਮੀ ਹੈ ਜੇ ਤੁਸੀਂ ਨਹੀਂ ਸੁਧਾਰੋਗੇ ਤਾਂ ਤੁਸੀਂ ਉਹ ਗਲਤੀ ਬਾਰ-ਬਾਰ, ਚਾਹੇ ਦੋ ਵਾਰੀ ਦੇ ਦਿਓ ਪੇਪਰ, ਚਾਹੇ ਚਾਰ ਵਾਰੀ ਦੇ ਦਿਓ, ਤੁਹਾਨੂੰ ਆਪਣੀ ਗਲਤੀ ਸੁਧਾਰਨੀ ਪਏਗੀ, ਐਫਰਟਸ ਹੋਰ ਸਿੰਸੀਅਰ ਕਰਨੇ ਪੈਣਗੇ।
ਜੀ।
ਸਾਡਾ ਲਾਅ ਇੰਨਾ ਡਾਇਨਾਮਿਕ ਹੈ ਜੀ, ਸਾਨੂੰ ਹਰ ਚੀਜ਼ ਅਪ ਟੂ ਡੇਟ ਰੱਖਣਾ ਪੈਂਦਾ।
ਜੀ।
ਸਾਨੂੰ ਕੋਈ ਵੀ ਕੁਐਸਚਨ ਜੇ ਮੇਨ ਪੇਪਰਸ ਦੇ ਵਿੱਚ ਨਹੀਂ ਪੁੱਟ ਕੀਤਾ ਤਾਂ ਸਾਨੂੰ ਇੰਟਰਵਿਊ 'ਚ ਪੁੱਟ ਕੀਤਾ ਜਾ ਸਕਦਾ।
ਸਰ, ਟਾਈਮ ਮੈਨੇਜਮੈਂਟ ਦੀ ਬੜੀ ਵੱਡੀ ਦਿੱਕਤ ਆਉਂਦੀ ਹੈ ਕਿ ਸਾਰੀ ਚੀਜ਼ਾਂ ਬੈਲੈਂਸ ਦੇ ਨਾਲ ਹੋਣੀਆਂ ਚਾਹੀਦੀਆਂ, ਕਿਉਂਕਿ ਟਾਈਮ ਤਾਂ ਉਹੀ 24 ਘੰਟੇ ਹੀ ਹੈ, ਉਹਦੇ ਵਿੱਚ ਸਟੱਡੀ ਵੀ ਕਰਨੀ, ਫਿਰ ਕੋਰਟ ਦਾ ਵੀ ਦੇਖਣਾ, ਫੈਮਿਲੀ ਵੀ ਦੇਖਣੀ, ਕਿਸ ਤਰੀਕੇ ਨਾਲ ਮੈਨੇਜ ਕੀਤਾ ਤੁਸੀਂ?
ਸਰ, ਇਸ ਤਰ੍ਹਾਂ ਹੁੰਦਾ ਵੀ ਲਾਈਕ ਅਸੀਂ ਜੇ ਕੋਰਟ ਸਵੇਰੇ 10 ਤੋਂ 4 ਹੈ ਸਾਡਾ ਟਾਈਮ, ਥੋੜ੍ਹਾ ਟਾਈਮ ਉੱਥੇ ਘਟਾਇਆ ਜਾ ਸਕਦਾ ਹੈ ਵੀ ਤੁਸੀਂ ਜੱਜਿਸ ਨੂੰ ਰਿਕੁਐਸਟ ਕਰ ਸਕਦੇ ਹੋ ਕਿ ਸਰ ਮੈਂ ਅਪੀਅਰ ਹੋਣਾ ਐਗਜ਼ਾਮਸ, ਸਾਰੇ ਕੋਆਪਰੇਟ ਕਰਦੇ ਆ। ਅਤੇ ਫੈਮਿਲੀ ਨਾਲ ਇਸ ਤਰ੍ਹਾਂ ਹੁੰਦਾ ਵੀ ਜਦੋਂ ਕੁਆਲਿਟੀ ਟਾਈਮ ਸਪੈਂਡ ਕਰਨਾ, ਉਹ ਮੈਂ ਜ਼ਰੂਰ ਕਰਦਾ ਸੀ। ਉਹ ਤਾਂ ਸਗੋਂ ਮੇਰੇ ਲਈ ਇੱਕ ਜਿਹਨੂੰ ਕਹਿੰਦੇ ਨਾ ਮੋਰਲ ਬੂਸਟਰ ਸੀਗਾ ਜੀ। ਅਤੇ ਪ੍ਰੈਪਰੇਸ਼ਨ ਦਾ ਇਸ ਤਰ੍ਹਾਂ ਹੁੰਦਾ ਸੀ ਵੀ ਮੈਂ ਰਾਤ ਨੂੰ ਜ਼ਿਆਦਾ ਫੋਕਸ, ਕਿਉਂਕਿ ਸਵੇਰੇ ਤੁਸੀਂ ਕੰਮ 'ਤੇ ਹੋ, ਸ਼ਾਮ ਦੁਪਹਿਰ ਨੂੰ ਆ ਕੇ ਥੋੜ੍ਹੀ ਦੇਰ ਰੈਸਟ ਕੀਤਾ, ਸ਼ਾਮ ਨੂੰ ਤੁਸੀਂ ਕਈ ਵਾਰ ਕਲਾਇੰਟਸ ਵੀ ਸਾਨੂੰ ਇੱਥੇ ਅਟੈਂਡ ਕਰਨੇ ਪੈਂਦੇ ਆਫਿਸ ਦੇ ਵਿੱਚ, ਉਹ ਸਾਰਾ ਇੱਕ ਪ੍ਰੋਟੋਕੋਲ ਬਣਾ ਕੇ ਮੈਨੇਜ ਕਰਕੇ ਹੀ ਇਹ ਮਤਲਬ ਟਾਰਗੇਟ ਅਚੀਵ ਕੀਤਾ ਜਾ ਸਕਦਾ ਜੀ। ਤੋਂ
ਤੇ ਆਪਣੇ ਆਪ ਨੂੰ ਆਈਸੋਲੇਟ ਵੀ ਕੀਤਾ ਹੈ ਰੂਮ ਦੇ ਅੰਦਰ ਹੀ ਕਿ ਮੈਂ ਇੱਥੇ ਸਿਰਫ ਸਟੱਡੀ ਕਰਾਂਗਾ, ਜਾਂ ਮਤਲਬ ਫੈਮਿਲੀ ਵੱਲੋਂ ਕੋਈ ਕਿਸੇ ਤਰੀਕੇ ਦੀ ਸਹਿਯੋਗ ਜਾਂ ਕੋਈ ਪਰੇਸ਼ਾਨੀ ਆਈ ਹੋਵੇ ਉਸ ਦੌਰਾਨ?
ਨਹੀਂ, ਆਈਸੋਲੇਸ਼ਨ ਨਹੀਂ ਕਹਿ ਸਕਦੇ। ਮੇਰਾ ਦੇਖੋਗੇ ਤੁਸੀਂ ਆਫਿਸ ਫਸਟ ਫਲੋਰ ਦੇ ਵਿੱਚ ਹੈ, ਸਾਰੀ ਲਾਇਬ੍ਰੇਰੀ ਹੈ ਅਤੇ ਮੈਂ ਇਹਦੇ ਵਿੱਚ ਮਤਲਬ ਸਾਰੀ ਸਟੱਡੀਜ਼ ਥਰੂ ਆਊਟ, ਜੇ ਮੈਂ ਕੋਈ ਲਾਅ ਦਾ ਕੰਮ ਕਰਨਾ ਹੈ, ਕੋਈ ਸਟੱਡੀਜ਼ ਦਾ ਕੰਮ ਕਰਨਾ ਹੈ ਜਾਂ ਕੋਈ ਕਚਹਿਰੀ ਦਾ ਕੰਮ ਵੀ ਕਰਨਾ ਹੈ, ਉਹ ਮੈਂ ਇਸੀ ਆਫਿਸ 'ਚ ਬਹਿ ਕੇ ਕਰਦਾ ਜੀ।
ਜੀ। ਕਿੰਨਾ ਕਿੰਨਾ ਸਮਾਂ ਬਤੀਤ ਕਰਦੇ ਸੀ ਇੱਥੇ?
ਮੇਰੀ ਜੀ ਪ੍ਰੈਪਰੇਸ਼ਨ ਟਾਈਮ 'ਤੇ ਤਾਂ 8 ਤੋਂ 9 ਤੋਂ ਘੰਟੇ ਆਰਾਮ ਨਾਲ ਸੀਗੇ ਜੀ।
ਜਿਹੜੀ ਰਾਤ ਨੂੰ ਸਟੱਡੀ ਕਰਦੇ ਸੀ, ਉਹ ਵੀ ਇੱਥੇ ਹੀ ਕਰਦੇ ਸੀ?
ਉਹ ਵੀ ਇੱਥੇ ਹੀ ਸਰ, ਇੱਥੇ ਹੀ ਪੂਰਾ ਆਫਿਸ ਦੇ ਵਿੱਚ।
ਤੇ ਪਰਿਵਾਰ ਵੱਲੋਂ ਕਿਸ ਤਰੀਕੇ ਨਾਲ ਸਹਿਯੋਗ ਰਿਹਾ ਸਾਰਾ, ਉਹ ਬੈਲੈਂਸ ਕਿਸ ਤਰ੍ਹਾਂ ਬਣਿਆ?
ਸਰ, ਮੈਂ ਇਹ ਫੀਲ ਕਰਦਾ ਜੀ ਕਿ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਅਤੇ ਆਪਣੇ ਪੇਰੈਂਟਸ ਦੀ ਬਲੈਸਿੰਗਸ ਤੋਂ ਜਾਂ ਮਤਲਬ ਤੁਹਾਡਾ ਜਿਹੜਾ ਲਾਈਫ ਪਾਰਟਨਰ ਹੈ ਉਹਦੇ ਸਿੰਸੀਅਰ ਐਫਰਟਸ ਤੋਂ ਬਿਨਾਂ, ਕਿਉਂਕਿ my wife, she is a associate professor at Shaheed Kartar Singh Sarabha Dental College. ਉਹਨਾਂ ਨੇ ਸਵੇਰੇ ਕਾਲਜ ਜਾਣਾ ਹੈ, ਉਹਨਾਂ ਦਾ ਵੀ ਸ਼ਡਿਊਲ ਦੇਖੋ ਸਭ ਦਾ ਟਾਈਟ ਹੁੰਦਾ ਸੀਗਾ। ਰਾਤ ਨੂੰ ਮੈਂ ਜੇ 4 ਵਜੇ ਪੜ੍ਹ ਕੇ ਨੀਚੇ ਜਾਣਾ ਤਾਂ ਮੈਨੂੰ 1-1:30 ਵਜੇ ਦੇ ਕਰੀਬ ਕੌਫੀ ਜਾਂ ਚਾਹ ਦੀ ਲੋੜ ਹੋਣੀ ਹੈ ਜਾਂ ਕੋਈ ਥੋੜ੍ਹੀ ਭੁੱਖ ਲੱਗਣੀ ਹੈ, ਤਾਂ ਮੈਂ ਫੋਨ ਕਰ ਦੇਣਾ ਕਿ ਮੈਡਮ, ਤੁਸੀਂ ਮੈਨੂੰ ਡਾਕਟਰ ਸਾਹਿਬ।
ਉਹ ਜਾਗਦੇ ਹੁੰਦੇ ਸੀ ਉਸ ਵੇਲੇ?
ਨਹੀਂ ਜੀ, ਸੁੱਤੇ ਵੀ ਹੁੰਦੇ ਸੀ ਜਿਹਦੇ ਆਉਂਦੇ ਸੀ ਤੇ ਨਹੀਂ, ਮਤਲਬ ਸੁੱਤੇ ਵੀ ਹੁੰਦੇ ਸੀ ਤਾਂ ਜੀ ਉਹਨਾਂ ਨੇ ਦੇਖੋ ਬਹੁਤ ਸਿੰਸੀਅਰ ਐਫਰਟਸ, ਕਿਉਂਕਿ ਮੈਂ ਇਹ ਫੀਲ ਕਰਦਾ ਜਦੋਂ ਤੁਹਾਡਾ ਲਾਈਫ ਪਾਰਟਨਰ ਇਕੁਅਲੀ ਪੜ੍ਹਿਆ ਹੋਇਆ, ਪੜ੍ਹਿਆ ਲਿਖਿਆ ਵੀ she is a doctor, ਅਤੇ ਉਹਦੇ ਨਾਲ ਕੀ ਹੁੰਦਾ, ਇੱਕ ਔਰ ਇੱਕ 11 ਵਾਲਾ ਕੰਮ ਹੋ ਜਾਂਦਾ।
ਕਿਉਂਕਿ ਤੁਸੀਂ ਤਾਂ 4 ਵਜੇ ਤੱਕ ਪੜ੍ਹਨਾ ਫਿਰ। ਜੀ
ਲਾਅ ਦਾ ਸਿਲੇਬਸ ਤਾਂ ਸਾਰੀ ਕਿਉਂਕਿ ਮੈਨੂੰ ਸਮਝ ਹੈ, ਮੈਂ ਹੀ ਕਰਨਾ ਸੀਗਾ। ਜਿਹੜੇ ਸਾਡੇ ਦੂਸਰੇ ਜੀਕੇ ਦੇ ਪੇਪਰ ਹੈ, ਇੰਗਲਿਸ਼ ਦੇ ਪੇਪਰ ਹੈ, ਐਸੇ ਰਾਈਟਿੰਗ ਹੈ, ਹਿੰਦੀ ਦਾ ਪੇਪਰ ਹੈ, ਪੰਜਾਬੀ ਦਾ ਪੇਪਰ ਹੈ, ਉਹਦੇ ਵਿੱਚ ਜਿਵੇਂ ਮੈਂ ਕਹਿ ਦੇਣਾ ਕਿ ਮੈਮ ਮੈਨੂੰ ਨਾ ਡਾਕਟਰ ਸਾਹਿਬ, ਮੈਂ ਡਾਕਟਰ ਸਾਹਿਬ ਵੀ ਕਹਿਣਾ ਜੀ ਉਹਨਾਂ ਨੂੰ, ਹਾਂ ਡਾਕਟਰ ਸਾਹਿਬ ਵੀ ਕਹਿਣਾ ਜੀ, ਡਾਕਟਰ ਸਾਹਿਬ ਮੈਨੂੰ ਨਾ ਐਸੇ 'ਤੇ ਟੋਪਿਕ 'ਤੇ ਐਸੇ ਚਾਹੀਦਾ ਅਤੇ ਤੁਸੀਂ ਮੈਨੂੰ ਮਟੀਰੀਅਲ ਇਕੱਠਾ ਕਰਕੇ ਦਿਓ, ਫਿਰ ਅਸੀਂ ਡਿਸਕਸ ਕਰਨਾ।
ਜੀ, ਘਰੇ ਵੀ ਡਾਕਟਰ ਸਾਹਿਬ ਹੀ ਕਹਿੰਦੇ। ਅੱਛਾ, ਮਤਲਬ ਇਕੱਲੇ ਤੁਹਾਡੀ ਮਿਹਨਤ ਨਹੀਂ ਹੈਗੀ, ਪਿੱਛੇ ਉਹ ਵੀ ਹੈਗੇ ਨੇ ਨਾਲ ਤੁਹਾਡੇ।
ਬਿਲਕੁਲ ਜੀ, ਬਿਲਕੁਲ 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 ਜੀ।
ਤੇ ਹੁਣ ਜਿਸ ਤਰ੍ਹਾਂ ਤੁਸੀਂ ਕੋਰਟ ਦੇ ਵਿੱਚ ਵੀ ਪ੍ਰੈਕਟਿਸ ਕਰਦੇ ਹੋ, ਗਰਾਊਂਡ ਲੈਵਲ ਤੇ ਤੁਹਾਨੂੰ ਰਿਐਲਿਟੀ ਪਤਾ ਔਰ ਬਰੀਕੀਆਂ ਪਤਾ ਆ, ਕਮੀਆਂ ਵੀ ਤੁਹਾਨੂੰ ਪਤਾ ਨੇ। ਹੁਣ ਜਿੱਦਾਂ ਤੁਸੀਂ ਜੱਜ ਬਣ ਗਏ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਸੁਧਾਰ, ਜਿਹੜਾ ਇੱਕ ਮਨ ਦੀ ਦਿਲੀ ਇੱਛਾ ਹੁੰਦੀ ਹੈ ਕਿ ਯਾਰ ਮੈਂ ਇਹ ਕਰਨਾ ਚਾਹੁੰਦਾ ਆ, ਇੱਥੇ ਮੈਂ ਇਹ ਚੀਜ਼ਾਂ ਫੇਸ ਕਰਦਾ ਆ, ਡੇਲੀ ਦਾ ਕੰਮ ਹੈ ਮੇਰਾ।
ਸਰ, ਮੈਂ ਇਹ ਫੀਲ ਕਰਦਾ ਕਿ ਵੀ ਜਦੋਂ ਮੈਂ ਪ੍ਰੈਕਟਿਸ ਸ਼ੁਰੂ ਕੀਤੀ 2011 ਦੇ ਵਿੱਚ ਅਤੇ ਹੁਣ 2026 ਤੱਕ ਪਹੁੰਚਦੇ ਪਹੁੰਚਦੇ ਅਸੀਂ ਇੰਨਾ ਕੁ ਟੈਕਨੋਲੋਜੀ ਵਾਈਜ਼, ਕੇਸਿਸ ਡਿਸਪੋਜ਼ਲ ਵਾਲੇ ਪਾਸੇ ਅਸੀਂ ਬਹੁਤ ਜ਼ਿਆਦਾ ਐਕਸਪੀਡਾਈਟ ਹੋ ਚੁੱਕੇ ਹੋਏ ਹਾਂ। ਚਾਹੇ ਜਦੋਂ ਮੈਂ I remember ਕਿ ਜਦੋਂ ਮੈਂ ਜੇ ਕੋਰਟਸ ਜੁਆਇਨ ਕੀਤੀ ਹੋਣਗੇ 2011 ਦੇ ਵਿੱਚ, ਅਪਰੋਕਸੀਮੇਟਲੀ 30 ਜੱਜਿਸ ਸੀਗੇ। ਹੁਣ ਇਸ ਟਾਈਮ ਲੁਧਿਆਣੇ ਦੇ ਵਿੱਚ ਮੋਰ ਦੈਨ 80 ਜੱਜਿਸ ਹੈ।
ਜੀ,
ਸੋ ਉਹ ਕਾਰਨ ਇਹੀ ਹੈ ਕਿ ਡਿਸਪੋਜ਼ਲ ਬਹੁਤ ਫਾਸਟ ਹੈ। ਸੋ ਇੱਕ ਬੈਲੈਂਸ ਵੀ ਬਣਾਉਣਾ ਹੁੰਦਾ ਬਾਰ ਅਤੇ ਬੈਂਚ ਦਾ, ਤੋ ਡਿਲੇ ਦਾ ਜਿਹੜਾ ਹੈਗਾ ਉਹ ਕਾਫੀ ਹੱਦ ਤੱਕ ਮੈਂ ਸੋਚਦਾ ਵੀ ਉਹ ਕਾਫੀ ਹੱਦ ਤੱਕ ਕਰਟੇਲ ਹੋ ਚੁੱਕਾ ਹੈ।
ਇਹਦਾ ਤੁਸੀਂ ਮੇਨ ਸੁਧਾਰ ਚਾਹੋਗੇ?
ਡਿਲੇ ਮਤਲਬ ਜਿਹੜੀਆਂ ਗਾਈਡਲਾਈਨ ਸਾਨੂੰ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ ਹੋ ਰਹੀਆਂ ਸਰ, ਉਹ in true letter and spirit ਦੇ ਵਿੱਚ ਕੰਪਲਾਈ ਵਿਦ ਹੋ ਰਹੀਆਂ ਸਰ। ਤੇ ਮੈਂ ਲੱਗਦਾ ਕਿ ਬਈ ਬਹੁਤ ਜਲਦੀ ਹੀ, ਕਿਉਂਕਿ ਇਹ ਕੋਈ ਦੋ ਰਾਏ ਨਹੀਂ ਹੈ ਵੀ ਜਿਹੜਾ ਜੁਡੀਸ਼ਰੀ ਹੈ, ਸਿਸਟਮ ਹੈ, ਉਹਦੇ it is a last hope for every person. ਕੋਈ ਵੀ ਕਾਮਨ ਬੰਦਾ, ਉਹ ਕਹਿੰਦਾ ਜੀ ਮੈਂ ਜੁਡੀਸ਼ਰੀ ਤੇ ਪੂਰਾ ਫੇਥ ਕਰਦਾ। ਸੋ ਇਹ ਫੇਥ ਮੇਰੀ ਇੱਕ ਇੱਛਾ ਹੈ ਕਿ ਮੇਰੀ ਵਿਸ਼ ਹੈ ਜਾਂ ਮੇਰੀ ਕੋਸ਼ਿਸ਼ ਰਹੇਗੀ ਕਿ ਮੈਨੂੰ ਪਰਮਾਤਮਾ ਹਿੰਮਤ ਦੇਵੇ, ਆਪਣੀ ਜਿਹੜੀ ਡਿਊਟੀ ਹੈ ਮੈਂ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ, ਪੂਰੀ ਇੱਕ ਇੰਟੈਗ੍ਰਿਟੀ ਨਾਲ, ਉਹਨੂੰ ਡਿਗਨਿਟੀ ਨਾਲ ਪਰਫਾਰਮ ਕਰਾਂ ਜੀ।
ਤੇ ਜਿਹੜੇ ਹੁਣ ਨੌਜਵਾਨ ਨੇ, ਜਿਹੜੇ ਹੁਣ ਇਸ ਵੇਲੇ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਖਾਸ ਤੌਰ ਤੇ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਖਾਸ ਤਿਆਰੀ ਵੀ ਕਰ ਰਹੇ ਨੇ ਨਾਲ ਦੀ ਨਾਲ ਇਹ ਐਗਜ਼ਾਮ ਦੀ ਅੱਗੇ?
ਸਰ, ਮੈਂ ਜਦੋਂ ਤਿਆਰੀ ਸ਼ੁਰੂ ਕੀਤੀ ਸੀ 2014 ਦੇ ਵਿੱਚ, ਜਦੋਂ ਮੈਂ 15 ਦੇ ਵਿੱਚ ਪਹਿਲਾਂ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਅਟੈਂਪਟ ਦਿੱਤੀ, ਫਿਰ
ਇਸ ਦੌਰਾਨ ਸਰ ਜਿਹੜੇ ਚੈਲੰਜਸ ਆਏ, ਤੁਸੀਂ ਕਿਸ ਤਰ੍ਹਾਂ ਫੇਸ ਕੀਤਾ, ਉਹ ਵੀ ਜ਼ਰੂਰ ਮੈਸੇਜ ਦਿਓ।
ਰਾਈਟ ਸਰ, ਫਿਰ ਮੈਂ 2018 ਦੇ ਵਿੱਚ ਦਿੱਤੀ। ਦੇਖੋ, ਜੇ ਅਸੀਂ ਲਗਾਤਾਰ ਮਿਹਨਤ ਕਰਦੇ ਰਵਾਂਗੇ, ਮਿਹਨਤ ਵੀ ਚਾਹੀਦੀ ਹੈ, ਇੰਪਰੂਵਮੈਂਟ ਵੀ ਚਾਹੀਦੀ ਹੈ ਵੀ ਸਾਡਾ, ਕਿਉਂਕਿ ਮੈਂ ਦੱਸਿਆ ਜਿਵੇਂ law time to time judgements ਆਉਂਦੀਆਂ ਰਹਿੰਦੀਆਂ, ਸਾਨੂੰ ਅਪਡੇਟ ਰਹਿਣਾ ਪੈਂਦਾ ਹੈ। ਇਕੁਅਲੀ ਲਾਅ ਫਾਈਂਡਰਸ ਨੇ ਜਾਂ ਗੂਗਲ ਦੀ ਅਸਿਸਟੈਂਸ ਹੈ, ਉਹਦੇ ਵਿੱਚ ਲਾਅ ਦੀ ਸਾਰੀ ਸਰਚ ਸਾਨੂੰ ਕਰਨੀ ਪੈਂਦੀ ਹੈ। ਸੋ ਜੇ ਤੁਸੀਂ ਮਿਹਨਤ ਕਰਦੇ ਰਹੋਗੇ, ਜੇ ਮੈਂ ਉਸ ਟਾਈਮ ਜੁਡੀਸ਼ੀਅਲ ਮੈਜਿਸਟ੍ਰੇਟ ਨਹੀਂ ਬਣ ਪਾਇਆ ਤੇ ਅੱਜ ਮੈਂ ਐਡੀਸ਼ਨਲ ਡਿਸਟ੍ਰਿਕਟ ਸੈਸ਼ਨ ਜੱਜ ਦੀ ਮੈਨੂੰ ਪਰਮਾਤਮਾ ਨੇ ਬਖਸ਼ੀ ਹੈ। ਤੇ ਮੈਂ ਤਾਂ ਕਹੂੰਗਾ ਕਿ ਭਾਈ ਜੇ ਮਿਹਨਤ ਕਰਦੇ ਰਹੋ, ਰੈਗੂਲਰ ਰਹੋ, ਕਿਸੇ ਵੀ ਕੰਮ ਨੂੰ ਡੈਡੀਕੇਟਿਡਲੀ ਕਰੋ, ਵੀ ਓਨੈਸਟਲੀ ਨਾਲ ਕਰੋ, ਤੇ ਤੁਹਾਨੂੰ ਜ਼ਰੂਰ ਫਲ ਮਿਲੇਗਾ ਜੀ, ਚੰਗਾ ਫਲ ਮਿਲੇਗਾ।
ਅੱਗੇ ਦਾ ਸਰ ਕੀ ਪ੍ਰੋਸੈਸ ਰਹਿਣ ਵਾਲਾ ਹੈ, ਕਿਸ ਤਰੀਕੇ ਦੀ ਅੱਗੇ ਹੋਏਗੀ ਸਰ?
ਅੱਗੇ ਸਰ ਜਿਹੜੀ ਡਿਪਾਰਟਮੈਂਟ ਜਿਹੜੀਆਂ ਪ੍ਰੋਸੀਡਿੰਗਸ ਹੈ, ਮੈਡੀਕਲ ਹੈ ਜਾਂ ਕਲੀਅਰੈਂਸਿਸ ਹੈ, ਉਸ ਤੋਂ ਬਾਅਦ ਸਾਨੂੰ ਜਿਹੜੀ ਅਲਾਟਮੈਂਟ ਸਾਰਾ ਉਹ ਹਾਈ ਕੋਰਟ ਦੀ ਜੋ ਵੀ ਨੋਰਮਸ ਹੈ, ਗਾਈਡਲਾਈਨਸ ਹੈ, ਉਹ ਟਾਈਮ ਟੂ ਟਾਈਮ ਸਾਨੂੰ ਅਪਡੇਟ ਕਰਦੇ ਰਹਿਣਗੇ ਜੀ, ਉਹ ਅਸੀਂ ਫੋਲੋ ਕਰਦੇ ਰਹਾਂਗੇ।